ਹੈਲੋ ਜੀ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਲੈ ਕੇ ਆਏ ਹਾਂ। ਇਹਨਾਂ ਸੂਟ ਤੇ cashon delivery available ਹੈਗੀ ਹੈ। ਅਗਰ ਤੁਸੀਂ cashon delivery ਕਰਦੇ ਹੋ ਤਾਂ ਐਕਸਟਰਾ ਸ਼ਿਪਿੰਗ ਚਾਰਜਿਸ ਪੇ ਕਰਨੇ ਪੈਣਗੇ। ਅਗਰ ਤੁਸੀਂ ਆਨਲਾਈਨ ਪੇ ਕਰਦੇ ਹੋ ਤਾਂ ਇਹਨਾਂ ਸੂਟ ਤੇ ਸ਼ਿਪਿੰਗ ਫ੍ਰੀ ਹੈਗੀ ਹੈ। ਅਗਰ ਤੁਸੀਂ cashon delivery ਕਰੋਗੇ ਤਾਂ ਹੰਡਰਡ ਜਾਂ ਇੱਕ ਸੌ ਤੀਹ ਤੱਕ ਤੁਹਾਨੂੰ ਇਹਨਾਂ ਦੇ ਚਾਰਜ ਐਕਸਟਰਾ ਫਿਲ ਕਰਨੇ ਪੈਣਗੇ। ਸੂਟ ਇਹ ਜੋਰਜਟ ਦਾ ਸ਼ਰਟ ਹੈਗਾ, ਉੱਪਰ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ, ਬਹੁਤ ਹੀ ਸੋਹਣੀਆਂ, ਬਹੁਤ ਹੀ ਵਧੀਆ ਵਰਕ ਕੀਤਾ ਹੋਇਆ, ਪੈਚ ਵਰਕ ਕੀਤਾ ਹੋਇਆ। ਨੈਕਸਟ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਪਿਓਰ ਕਾਟਨ ਦੇ ਸੂਟ ਹੈ, chickenkari ਦਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ। ਦੁਪੱਟੇ ਤੇ ਵੀ ਫੁੱਲ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ chickenkari ਦਾ ਵਰਕ। ਬਹੁਤ ਹੀ ਪਿਆਰੇ ਪਿਆਰੇ ਇਸ ਵਿੱਚ ਸ਼ੇਡ ਰਹਿਣ ਵਾਲੇ ਆ, ਬਹੁਤ ਹੀ ਸੋਹਣੇ। ਦੇਖੋ, ਰੈੱਡ ਸ਼ੇਡ ਹੈਗਾ, ਮੈਜੈਂਟਾ ਸ਼ੇਡ ਹੈਗਾ, ਦੋਨੋਂ light shade, sorry, dark shade ਨੇ। ਨੈਕਸਟ ਆਪਾਂ ਲਾਈਟ ਸ਼ੇਡ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਪਿਆਜ਼ੀ ਸ਼ੇਡ, ਅਨੀਅਨ ਸ਼ੇਡ। ਨੈਕਸਟ ਹੈ ਬਲੈਕ, ਫੋਰਐਵਰ ਕਲਰ, ਮਤਲਬ ਹਮੇਸ਼ਾ ਹੀ ਪਾਇਆ ਜਾ ਸਕਦਾ ਹੈ ਬਲੈਕ। ਨੈਕਸਟ ਹੈ ਮਸਟਰਡ ਯੈਲੋ। ਨੈਕਸਟ ਹੈਗਾ ਇਹਦੇ ਵਿੱਚ ਮੌਵ ਕਲਰ ਜਾਂ ਸਕਾਈ, ਲਾਈਟ ਸਕਾਈ ਪਰਪਲ ਦੇ ਵਿੱਚ ਮੌਵ ਕਲਰ ਹੈ ਇਹ। ਨੈਕਸਟ ਹੈ ਪੀਚੀ ਕਲਰ। ਤਾਂ ਬਹੁਤ ਹੀ ਪਿਆਰੇ ਪਿਆਰੇ ਕਲਰਸ ਆ ਜੀ। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ। ਸਕਰੀਨ ਤੇ ਇਸ ਦਾ ਜੋ ਪ੍ਰਾਈਸ ਮੈਂਸ਼ਨ ਹੈਗਾ। ਇਹ ਕਾਟਨ ਦਾ ਫੈਬਰਿਕ ਹੈ, ਮਸਲੀਨ ਕਾਟਨ ਦਾ, ਢਾਈ ਮੀਟਰ ਸ਼ਰਟ ਐਂਡ ਦੁਪੱਟਾ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਢਾਈ ਮੀਟਰ ਪੂਰਾ ਦੁਪੱਟਾ ਹੋਏਗਾ, ਨਾਲ ਬਾਟਮ ਵੀ ਆਏਗੀ। ਤਾਂ ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਜੀ ਇਹ। ਸੋ ਜਿਨ੍ਹਾਂ ਨੇ ਆਰਡਰ ਕਰਨਾ, ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਆਰਡਰ ਕਰ ਸਕਦੇ ਹੈਗੇ ਹੋ। ਅਗਰ ਕਿਸੇ ਨੇ ਰੀਸੇਲਿੰਗ ਦਾ ਕੰਮ ਕਰਨਾ ਹੋਵੇ, ਘਰ ਬੈਠ ਕੇ ਆਨਲਾਈਨ ਵਰਕ ਕਰਨਾ ਹੋਵੇ, ਉਹ ਵੀ ਕੰਮ ਕਰਨਾ ਚਾਹੁੰਦੇ ਨੇ, ਆਪਣੇ ਬਿਜ਼ਨਸ ਨੂੰ ਵਧਾਉਣਾ ਚਾਹੁੰਦੇ ਨੇ, ਕੋਈ ਬੁਟੀਕ ਵਾਲੇ ਆਪਣਾ ਕੰਮ ਆਨਲਾਈਨ ਵੀ ਕਰਨਾ ਚਾਹੁੰਦੇ ਨੇ, ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ ਜੀ। ਜ਼ੀਰੋ ਇਨਵੈਸਟਮੈਂਟ ਤੇ ਤੁਸੀਂ ਵੀ ਫੋਨ ਦਾ ਯੂਜ਼ ਕਰਕੇ ਆਪਣਾ ਆਨਲਾਈਨ ਕੰਮ ਸਟਾਰਟ ਕਰ ਸਕਦੇ ਹੋ। ਅਸੀਂ ਤੁਹਾਨੂੰ ਪੂਰਾ ਗਾਈਡ ਕਰਾਂਗੇ, ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਕਿਤੇ ਵੀ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੋ। ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਸੱਤ ਟੂ ਅੱਠ ਡੇ ਡਿਲੀਵਰੀ ਦੇ ਹੁੰਦੇ ਆ ਜੀ। ਕੋਰੀਅਰ ਪਹੁੰਚਾਉਣ ਦੇ ਵਨ ਵੀਕ ਦਾ ਟਾਈਮ ਲੱਗਦਾ ਹੈਗਾ ਜੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੈਗੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਹੈਗਾ। ਐਂਡ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਵੀਡੀਓ ਨੂੰ ਡੇਲੀ ਦੇਖਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਆ ਤੁਸੀਂ ਵੀਡੀਓ ਦੇ ਵਿੱਚ ਸੂਟ ਦੀ ਫਿਨਿਸ਼ਿੰਗ ਦੇਖ ਸਕਦੇ ਹੈਗੇ ਹੋ, ਵਰਕ ਦੇਖ ਸਕਦੇ ਹੋ chickenkari ਦਾ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ। ਤਾਂ ਬਹੁਤ ਹੀ ਸੋਹਣੇ ਤੁਸੀਂ ਕਲੈਕਸ਼ਨ ਹੈ ਇਹ, ਬਹੁਤ ਹੀ ਪਿਆਰਾ। ਨਾਲ ਇਸ ਦੇ ਬਾਟਮ ਹੈ, ਚਿਕਨ ਦੀ ਬਾਟਮ ਰਹਿਣ ਵਾਲੀ ਹੈ, ਦੇਖੋ ਜੀ।